ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਨੀਟਾ ਡੇਅਰੀ ਫਾਰਮ ਲੱਖੂਵਾਲ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵਹਿੜ ਆ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਹਾਂਜੀ।
ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ ਜੀ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9944600561।
ਠੀਕ ਹੈ ਜੀ।
ਹਾਂਜੀ।
ਤੇ ਦੱਸਿਓ ਬਾਈ ਵਹਿੜ ਦੇ ਬਾਰੇ।
ਵੈੜ ਸੂਈ ਜੇ ਵੀਰ ਜੀ, ਪਹਿਲਾ ਸੂਆ।
ਅੱਛਾ ਜੀ।
ਹਾਂਜੀ, ਬਲੂਨ ਹੀ ਵੈੜ ਆ।
ਠੀਕ ਹੈ ਜੀ।
ਤੇ ਬੋਲਾ ਹੀ ਆ, ਉਹ ਗਿੱਲਾ ਨਾੜੂ ਆ, ਵਿਖਾ ਦਿੰਦੇ ਬੱਚਾ ਵੀ ਅੱਛਾ ਮਗਰ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਚੰਗੇ ਸੀਮਨ ਦਾ ਆ ਗਿਆ ਬੱਚਾ ਵੀ ਨਾ ਸਰ ਪਿੱਛੇ।
ਹਾਂਜੀ।
ਲਓ ਜੀ, ਕਰੋ ਫੇਸ ਕੁਆਲਿਟੀ ਚੈੱਕ।
ਤੇ ਵੈੜ ਬਹੁਤ ਜ਼ਿਆਦਾ ਚੰਗੀ ਆ, ਠੰਡੀ ਧੀਰੀ ਬੜੀ ਆ। ਕੋਈ ਰੱਸੀ ਮਤਲਬ 14 ਨੂੰ ਜਿਹੜਾ 14.5 ਇੰਨਾ ਹੋਊਗਾ ਪੱਕਾ।
ਠੀਕ ਹੈ ਜੀ, ਕਿੰਨਾ ਕੁ ਬੌਲਾ ਇਹਦੇ ਕੋਲ ਤਿਆਰ ਆ? ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਲਓ ਜੀ, ਕੱਦ ਕਾਠ ਦੀ ਚੰਗੀ ਆ ਵਹਿੜ ਤੇ ਪਹਿਲਾ ਹੀ ਸੂਆ ਸੂਈ ਆ। 14 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਦੁੱਧ ਵੀਰ ਜੀ ਮੇਰੇ ਹਿਸਾਬ ਦੇ ਨਾਲ ਹੁਣ ਹੀ ਜਿਹੜਾ ਸਟਾਰਟ ਹੀ 14-15 ਕਿਲੋ ਤੇ ਮਤਲਬ ਹੋਰ ਵਧਣਾ ਹੀ ਆ, ਇਹਨੇ ਮੈਲਾ ਮੂਲਾ ਮਾਰਨਾ ਆ।
ਹਾਂਜੀ।
ਤੇ ਬਾਕੀ ਸੀਲ ਠੰਡੀ ਇੰਨੀ ਜ਼ਿਆਦਾ ਜੇ, ਭਾਵੇਂ ਆ ਵੇਖ ਲਓ ਲੱਤਾਂ ਨੂੰ ਜੱਫੇ ਪਾ ਛੱਡੋ, ਐਂ ਦੀ ਵੀ ਬਹਿ ਜਾਓ ਇੱਕ ਜਣਾ ਵੇਖੋ।
ਠੀਕ ਹੈ, ਠੀਕ ਹੈ ਜੀ। ਲਓ ਜੀ, ਥਣ ਥੁਣ ਵੀ ਬਹੁਤ ਚੰਗਾ ਆ ਗਿਆ, ਮੱਝਾਂ ਵਾਲਾ ਥਣ ਲੱਗਾ ਵਾ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਵਾ।
ਇੱਧਰ ਵੇਖੋ, ਆਹ ਦਿਖਾਓ, ਇੰਨੀ ਸੀਲ ਆ, ਕੋਈ ਰੱਸੀ ਰੁੱਸੀ ਦੀ ਲੋੜ ਨਹੀਂ, ਆਪਾਂ ਛੋਟੇ ਛੋਟੇ ਬੱਚੇ ਚੋਈ ਜਾਣ ਬਹਿ ਕੇ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਇੱਧਰਲੀ ਸਾਈਡ ਤੋਂ ਦਿਖਾਇਓ, ਨਾੜਾਂ ਨੂੜਾਂ ਹਵਾਨੇ ਤੇ ਚੰਗੀਆਂ ਆ ਗਈਆਂ।
ਐਂ ਦੀ ਵੀ ਦਿਖਾ ਦਿਓ, ਆਹ ਵੇਖੋ, ਇਹਦੇ ਧੱਕ ਧੱਕ ਪਰਾਂ ਕਰੀਏ ਤਾਂ ਵੀ ਨਹੀਂ ਹੁੰਦੀ, ਇੰਨੀ ਠੰਡੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਮੁੱਲ ਵੀਰ ਜੀ ਜਾਇਜ਼ ਹੀ ਕਰਾਂਗੇ, 60 ਕਾ ਕਰ ਦਈਏ ਤੇ ਘੱਟ ਕਰੀਏ?
ਤੇ ਕੀ ਮੁੱਲ ਬਾਈ ਇਹਦਾ ਫਿਰ? ਹਾਂਜੀ, ਕਰ ਦਈਏ ਜਾਇਜ਼ ਜਾਇਜ਼ ਮੈਂ ਦੇਣਾ,
55,000 ਦੇ ਦਈਏ ਤੇ ਹੋਰ ਕਰਾਉਣੀ ਛੋਟ?
ਕਰ ਦੋ
ਜਾਇਜ਼ ਹੀ ਦਵਾਂਗੇ ਬਿਲਕੁਲ ਅੱਜ।
ਜਾਂ ਤਾਂ ਫਿਰ ਜਿੱਥੇ ਕਿ ਛੱਡ ਹੀ ਦੇਣੀ ਆਪਾਂ।
ਕਰਾ ਲਓ ਛੋਟ ਜਿੰਨੀ ਕਰਾਉਣੀ ਹੈ,
ਦੋ ਛੱਡ ਦਈਏ,
ਤਿੰਨ ਹੀ ਛੱਡ ਦਈਏ, 52,000 ਦੇ ਦਾਂਗੇ, ਉਹ ਚੋਂ 500 ਰੁਪਇਆ ਛੋਟ ਕਰ ਦਾਂਗੇ।
52 ਦੀ।
ਬੱਚੀ ਕੋ ਇੱਥੇ ਆਣ ਕੇ ਮੇਰਾ ਵੀਰ ਚੋਚ ਆ ਕੇ ਖੜੇ ਤਸੱਲੀ ਕਰਕੇ, ਇੱਧਰ ਵੇਖੋ, ਐਦਾਂ ਲੱਭਦੀ ਨਹੀਂ ਆ ਸ਼ਾਇਦ, ਥਣ ਵੇਖੋ ਕੜਾ ਕੜਾ ਆ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ, ਥਣ ਥੁਣ ਬਹੁਤ ਚੰਗਾ ਆ ਗਿਆ ਵਾ ਤੇ 14 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ ਤੇ ਦੁੱਧ ਚੰਗਾ ਚਵਾਈ ਜਾਊਗੀ।
ਹਾਂ, ਇੱਧਰ ਥਣ ਵੇਖੋ, ਚੋ ਕੇ ਦੋ ਟਾਈਮ ਖੜੇ ਤਸੱਲੀ ਕਰਕੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਮਗਰ ਇਹਦੇ ਬੱਚਾ ਜੇ ਉਹ।
ਤੇ ਆ ਜਾਓ ਬਾਈ ਹੁਣ। ਠੀਕ ਹੈ ਜੀ। ਲਓ ਬਾਈ, ਆਹ ਵਾਲਾ ਜਵਾਕ ਜਿਹੜਾ ਪਿੱਛੇ ਬਿਲਕੁਲ ਅਜੇ ਤਾਜ਼ਾ ਉਹਦੇ ਨਾੜੂ ਤੇ ਆ।
ਆ ਮੈਂ ਦਾ ਬੱਚਾ ਦਿਖਾਈ ਦੇ ਜਿਹੜੀ ਹੁਣ ਆਪਾਂ ਦਿਖਾਉਣੀ ਆ।
ਠੀਕ ਹੈ, ਠੀਕ ਹੈ। ਲਓ ਬਈ, ਜਿਹੜੀ ਦੂਜੇ ਨੰਬਰ ਤੇ ਆਪਾਂ ਨੂੰ ਲੱਗੇ ਦਿਖਾਉਣ ਝੋਟੀ, ਉਹਦਾ ਆ ਜਵਾਕ ਹੀ ਏ।
ਇਹ ਕੱਟਾ ਜੇ।
ਠੀਕ ਆ, ਮੇਲ ਕਾਫ ਆ ਗਿਆ ਜੀ ਪਿੱਛੇ।
ਹਾਂਜੀ,
ਦੱਸਿਓ ਬਾਈ ਜੀ ਮੈਂ ਇਹਦੇ ਬਾਰੇ।
ਇਹ ਮੈਂ ਵੀਰ ਜੀ ਸੂਈ ਜੇ, ਸੂਆ ਕੋ ਦੂਜਾ ਤੀਜਾ ਲਾ ਲੈ ਜੋ ਮਰਜ਼ੀ, ਬਾਕੀ ਸਾਫ ਸੂਫ ਬੜੀ ਆ।
ਅੱਛਾ ਜੀ,
ਤੇ ਦੁੱਧ ਮੈਂ ਕੋ 9 ਕਿਲੋ ਹਾਜ਼ਰ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਤੋਰ ਕੇ ਤੁਹਾਨੂੰ ਦਿਖਾਉਣੇ ਆ।
ਠੀਕ ਹੈ। ਲਓ ਬਾਈ ਜੀ, ਸੂਆ।
ਤੇ ਟਾਈਮ ਵੀ ਦੱਸ ਦਿਓ ਹਲੇ, ਮਤਲਬ ਟਾਈਮ ਕਿੰਨਾ ਕੁ, ਉਸੇ ਹਿਸਾਬ ਨਾਲ ਵੀਰ ਅੰਦਾਜ਼ਾ ਲਾਉਣ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਤੇ ਟੇਢੇ ਕੱਟ ਵਾਲੀ ਆ ਗਈ ਆ। ਜਾਂ 9 ਲੀਟਰ ਜਿਹੜਾ ਇਹਦੇ ਕੋਲ ਦੁੱਧ ਹੀ ਹੈ ਨਾ?
ਹਾਂਜੀ
ਠੀਕ ਹੈ, ਠੀਕ ਹੈ। ਲਓ ਬਈ, 9 ਲੀਟਰ ਜਿਹੜਾ ਦੁੱਧ ਤਿਆਰ ਹੈ ਇਹਦੇ ਕੋਲ ਤੇ ਥਣਾਂ ਦਾ ਸਾਈਜ਼ ਕਿਹਾ ਵੀ ਚੰਗਾ ਇਹਦਾ ਤੇ ਪਿੱਠ ਪੁੜੇ ਦੀ ਵੀ ਚੰਗੀ ਆ।
ਟੇਢਾ ਕੱਟ ਆ ਗਿਆ ਤੇ ਮਣਕੀ ਅੱਖ ਆ ਗਈ ਆ। ਤੇ ਸੂਆ ਬਾਈ ਕਹਿੰਦਾ ਕਿ ਆਪਣੀ ਸਮਝ ਨਾਲ ਕੋਈ ਦੂਜਾ ਲਾ ਲੇ, ਤੀਜਾ ਲਾ ਲੇ। ਬਈ ਵਧੂਗੀ ਦੁੱਧ ਹੋਰ ਕਿ ਜਾਂ?
ਵੀਰ ਜੀ, ਮੰਨ ਲਓ ਗਰਮੀ ਗੁਰਮੀ ਹੈਗਾ, ਮੰਨ ਲਓ ਇੰਨਾ 9-10 ਕਿਲੋ ਦੇਈ ਜਾਵੇ ਬੜਾ ਕਿ ਨਹੀਂ। ਬਾਕੀ ਜਿਹੜਾ ਆਪਾਂ ਰੇਟ ਕਰਨਾ ਬਿਲਕੁਲ ਛੋਟਾ ਕਰਨਾ, ਮੈਂਹ ਵੱਡੀ ਆ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ, ਮੁੱਲ ਕਰਨ ਨੂੰ ਭਾਵੇਂ 80 85 ਜੋ ਮਰਜ਼ੀ ਕਰ ਦਈਏ।
ਹਾਂਜੀ।
ਹਾਂ ਨਾ ਜਿਹੜੀ 74,000 ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 74,000 ਦੀ।
ਹਾਂਜੀ, ਤੇ ਹੋਰ ਕਰਨੀ ਜੇ ਛੋਟ ਕਰਨੀ ਦੱਸ ਦਿਓ।
ਕਰ ਦੋ ਜਿੱਥੇ ਕਿ ਛੱਡ ਹੀ ਦੇਣੀ ਹੈ ਵੀ ਯਾਰ।
ਯਾਰ ਛੱਡ ਦਈਏ ਹੋਰ?
ਛੱਡ ਦੋ ਫਿਰ, 72 ਦੀ ਜਾਂਦੀ ਹੈ ਮੰਨ ਲਓ।
ਚਲੋ 72 ਦੀ ਦੇ ਦਾਂਗੇ, ਉਹ 'ਚੋਂ ਵੀ ਛੋਟ ਕਰ ਦਾਂਗੇ, ਪਰ ਵੇਖ ਲਓ ਸਫਾਈ ਸਫੂਈ ਬੜੀ ਮੈਂਹ ਦੀ ਥਣ ਚੱਡੇ ਦੀ ਤੇ ਵੇਖ ਲਓ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 72,000 ਦੇ ਵਿੱਚੋਂ ਵੀ ਬਾਈ ਕਹਿੰਦਾ ਕਿ ਛੋਟ ਛੱਪਾ ਕਰ ਦਾਂਗੇ ਮੌਕੇ ਤੇ।
ਹਾਂ, ਬਾਕੀ ਥਣ ਥੁਣ ਦਿਖਾਓ ਕਿੱਡੀ ਕੁਆਲਿਟੀ ਵਾਲਾ ਮੈਂ ਚੱਡਾ ਲੱਗਾ।
ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਆਜੋ ਹੁਣ ਤੀਜੇ ਨੰਬਰ ਤੇ।
ਇਹ ਤੋਹਫਾ ਤੁਹਾਨੂੰ ਦਿਖਾਉਣਾ ਹੈ।
ਲਓ ਬਾਈ ਜੀ, ਮੀਣੀ ਆ ਗਈ ਜੇ, ਜੈਡ ਬਲੈਕ ਆ ਗਈ ਆ। ਤੇ ਬਾਈ ਦੱਸਿਓ ਇਹ ਕਿੱਦਾਂ ਜੇ?
ਇਹ ਸੂਆ ਵੀਰ ਜੀ ਹੁਣ ਗਾਂ ਦੂਜੇ ਵਾਸਤੇ ਗੱਭਣ ਆ, ਗੱਭਣ ਤੋਕੜਾ ਝੋਟੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
4 ਮਹੀਨੇ ਦੀ ਆਪਾਂ ਚੈੱਕ ਕਰਾਈ, ਜਿਹੜਾ ਵੀਰ ਲਊਗਾ ਉਹ ਫੇਰ ਆਪਣੀ ਤਸੱਲੀ ਕਰ ਲੇ।
ਅੱਛਾ ਜੀ।
ਤੇ 6 ਕਿਲੋ ਦੇ ਥੱਲੇ ਦੁੱਧ ਜੇ, ਤੇ ਦੂਜੇ ਸੂਏ ਦੀ ਗੱਭਣ ਜੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ, ਚੌਵਾਂ ਮਹੀਨਿਆਂ ਦੀ ਚੈੱਕ ਪਾਸ।
ਹਾਂ, ਬਾਕੀ ਝੋਟੀ ਬਹੁਤ ਜ਼ਿਆਦਾ ਚੰਗੀ ਆ, ਝੋਟੀ ਤੇ ਲੱਖ ਸਵਾ ਲੱਖ ਦੀ ਮੁੜ ਕੇ ਤਿਆਰ ਹੋ ਗਈ।
ਠੀਕ ਹੈ, ਠੀਕ ਹੈ। ਤੇ ਸਿੰਗ ਹਿਲਦੇ ਬਾਈ ਇਹਦੇ?
ਹਾਂਜੀ, ਸਿੰਘ ਪਤਾ ਨਹੀਂ ਹਿਲਦੇ ਹਿਲਦੇ ਹੀ ਆ ਮੇਰੇ ਹਿਸਾਬ ਨਾਲ।
ਸਿੰਗ। ਅੱਛਾ ਜੀ।
ਮੋੜ ਲੈ
ਠੀਕ ਹੈ, ਠੀਕ ਹੈ।
ਮੋੜ ਲਓ, ਮੋੜ ਲਓ।
ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ
ਗਾਂਹ ਕਰਦੀ ਫੁਲਕਾਰੀ
ਕਰ
ਵਾ।
ਖਿੱਚ ਦੇ ਗਾਂਹ ਨੂੰ, ਸਹੀ ਹੈ।
ਹੋਰ ਕਰ ਦੇ।
ਤੇ ਮੀਣੀ ਝੋਟੀ ਬਹੁਤ ਹੀ ਕਰਮਾਂ ਵਾਲੀ ਹੁੰਦੀ ਆ।
ਠੀਕ ਹੈ, ਠੀਕ ਹੈ।
ਤੇ ਹੈ ਵੀ ਗਾਂ ਆਸਵੰਦ ਆ ਵੀ ਚੌਵਾਂ ਮਹੀਨਿਆਂ ਦੀ ਚੈੱਕ ਪਾਸ।
ਤੇ ਸੋਹਣੀ ਸੁਨੱਖੀ ਵੇਖੋ ਕਿੰਨੀ ਹੈ ਝੋਟੀ ਤੇ ਜੈਡ ਬਲੈਕ ਆ ਸਾਰੀ। ਤੇ ਥਣ ਦਿਖਾਓ, ਵੇਖੋ ਸੱਜਣਾ ਜਿੰਨਾ ਚੱਡਾ ਹੋਣੀ ਹੈ ਮੈਂਹ ਥੱਲੇ ਇੱਧਰ ਵੇਖੋ, ਆ ਵੇਖੋ
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਤੁਸੀਂ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ।
ਬੜੀ ਜ਼ਿਆਦਾ ਚੰਗੀ, ਸਾਫ ਬੜੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਬਿਲਕੁਲ ਕਰਨਾ, 70 ਕਰ ਲਈਏ, 70 75 ਦੀ ਤਰ੍ਹਾਂ ਵਿਕਣ ਡਈਆਂ ਇਹੋ ਜਿਹੀਆਂ ਆਰਾਮ ਨਾਲ ਹੀ।
ਤੇ ਇਹਦਾ ਕੀ ਮੁੱਲ ਕਰਨਾ ਭਾਜੀ ਫਿਰ? ਹਾਂਜੀ।
ਤੇ ਆਪਾਂ 65,000 ਦੀ ਦੇ ਦੇਣੀ ਆ, ਉਹ ਚੋਂ 500 ਰੁਪਇਆ ਹੋਰ ਛੋਟ ਕਰ ਦੇਣੀ, 64,500 ਦੀ ਦੇ ਦਾਂਗੇ।
65 ਦੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, 64,500 ਦੀ।
ਹਾਂਜੀ, ਬਾਕੀ ਉਹ ਆਣ ਕੇ ਤਸੱਲੀ ਕਰਕੇ ਖੜੇ, ਆਪਣੀ ਚੋ ਚਵਾ ਕੇ ਚੈੱਕ ਕਰਾ ਕੇ ਖੜੇ, ਮਤਲਬ ਅਸੀਂ ਚੈੱਕ ਕਰਾ ਕੇ ਲਈ ਆ।
ਅੱਛਾ ਜੀ। ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਬਹੁਤ ਹੀ ਚੰਗੇ ਖਾਨਦਾਨ ਚੋਂ ਆ ਗਈ ਆ।
ਹਾਂਜੀ, ਥਣ ਥੁਣ ਬਹੁਤ ਚੰਗਾ ਲੱਗਾ, ਵੇਖੋ ਅੱਗੋਂ ਦੀ ਵੀ ਥਣ ਦਿਖਾ ਦਿਓ, ਬਹੁਤ ਕੁਆਲਿਟੀ ਵਾਲਾ ਥਣ।
ਤੇ ਥਣਾਂ ਦਾ ਸਾਈਜ਼ ਵੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਚੰਗਾ ਆ ਗਿਆ ਵਾ।
ਤੇ ਦੂਜਾ ਸੂਆ ਜੇ ਸਹੀ, ਦੂਜਾ ਸੂਆ ਝੋਟੀ ਆ।
ਦੂਜਾ ਸੂਆ ਸੂਣੀ ਆ।
ਹਾਂ, ਦੂਜਾ ਸੂਆ ਸੂਣੀ। ਤੇ ਇੱਧਰ ਵੇਖੋ ਪੂਛ ਤੱਕ ਹੀ ਸਿਰ ਤੋਂ ਰੱਖ ਕੇ ਆ ਵੇਖੋ, ਐ ਪੂਛ ਪਾਈ ਮਰੋੜ ਦਿੰਦੇ ਆ ਵੇਖੋ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ। ਤੇ ਦੁੱਧ ਵਾਲੀ ਬਾਈ ਸੱਜਰ ਨੇ ਫਿਰ ਕਿੰਨਾ ਕੁ ਭਰਿਆ ਦੁੱਧ?
ਵੀਰ ਜੀ ਸੱਜਰ ਦਾ ਰਿਕਾਰਡ ਹੋਣ ਤੇ 14 ਕਿਲੋ ਦਾ ਆ।
ਅੱਛਾ ਜੀ, ਪਹਿਲੇ ਸੂਏ।
ਹਾਂ, ਝੋਟੀ ਨਸਲ ਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਹੁਣ ਹੀ ਦੁੱਧ ਜਿੰਨਾ ਆਮ ਮਈਆਂ ਦਿੰਦੀ ਓਨਾ ਹੁਣ ਵੀ ਦੇਣ ਡਈ ਆ।
ਲਓ ਬਾਈ ਜੀ। ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਸੂਏ 14 ਲੀਟਰ ਜਿਹੜਾ ਦੁੱਧ ਇਹਨੇ ਭਰਿਆ ਵਾ ਤੇ ਗਾਂਹ ਦੂਜੇ ਸੂਏ ਨੂੰ ਗੱਭਣ ਆ, 4 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਹਾਂਜੀ, ਆਹ ਵੇਖੋ ਆ ਲੇਵਾ ਵੇਖੋ ਕਿਦਾਂ ਤੇ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।